ਕਿਉਂਕਿ ਜਿਹੜਾ ਅੱਜ ਦਾ ਵਿਹਾਰ ਪਿੰਡ ਸੀੜ ਹੋਇਆ, ਉਹ ਤਕਰੀਬਨ ਸਾਰੇ ਗੁਰਮੁਖ ਪਿਆਰੇ ਪੁਰਾਣੇ ਜਾਣਦੇ ਨੇ ਕਿ ਸਾਹਿਬਾਂ ਨੂੰ ਕਿਸ ਤਰ੍ਹਾਂ ਉਠਾਇਆ ਗਿਆ ਔਰ ਸੱਚੇ ਪਾਤਸ਼ਾਹ ਜੀ ਨੇ ਕੀ ਕੀ ਵਰ ਦਿੱਤੇ, ਉਹ ਸਾਰੇ ਜਾਣਦੇ ਨੇ। ਦੂਸਰਾ, ਸੱਚੇ ਪਾਤਸ਼ਾਹ ਜੀ ਨੇ ਮਾਤ ਲੋਕ ਦੇ ਅੰਦਰ ਭਗਤਾਂ ਨੂੰ ਚੌਵੀ ਗ੍ਰੰਥ ਜਿਹੜੇ ਨੇ ਉਹ ਕਿਰਪਾ ਕਰਕੇ ਗਏ ਨੇ। ਕਿਉਂਕਿ ਅੱਜ ਤੱਕ ਜਿਤਨੇ ਵੀ ਅਵਤਾਰ ਪੀਰ ਪੈਗੰਬਰ ਗੁਰੂ ਸਾਹਿਬਾਨ ਮਾਤ ਲੋਕ ਦੇ ਅੰਦਰ ਆਏ, ਧਰਮ ਬਾਣੀਆਂ ਜ਼ਰੂਰ ਉਚਾਰ ਕੇ ਗਏ ਮਾਤ ਲੋਕ ਦੇ ਅੰਦਰ, ਲੇਕਿਨ ਭਗਤਾਂ ਦਾ ਲੇਖਾ ਜਿਹੜਾ ਹੈ ਇਹ ਗ੍ਰੰਥਾਂ ਤੇ ਅੰਕਿਤ ਨਹੀਂ ਕਰਾ ਕੇ ਗਏ ਕਿ ਕਿਸ ਗੁਰਮੁਖ ਦੇ ਘਰ ਦੀ ਬਾਣੀ ਹੈ। ਸੋ ਦਾਸ ਬਾਣੀ ਪੜ੍ਹੇਗਾ, ਪਿਆਰ ਨਾਲ ਸਰਵਣ ਕਰਨੀ। ਇੱਧਰ ਆ ਯਾਰ। ਪਿਆਰੀ ਹਰ ਸੰਗਤ ਜੀਓ, ਦਾਸ ਜੋ ਹਰ ਬਾਣੀ ਪੜ੍ਹਨ ਲੱਗਾ ਹੈ, ਸਤਾਈ ਮੱਘਰ ਸ਼ਹਿਨਸ਼ਾਹੀ ਸੰਮਤ ਗਿਆਰਾਂ ਪ੍ਰਤਾਪ ਸਿੰਘ ਦੇ ਗ੍ਰਹਿ ਦੜ ਦੀ ਹੈ। ਨਾਰਦ ਕੇ ਜਨ ਭਗਤੋ ਮੇਰਾ ਕਲਯੁਗ ਨਾਲ ਜੁਟ। ਨਾਰਦ ਕੀ ਕਹਿੰਦਾ ਭਗਤਾਂ ਨੂੰ ਕਿ ਜਨ ਭਗਤੋ ਮੇਰਾ ਜਿਹੜਾ ਹੈ ਕਲਯੁਗ ਦੇ ਨਾਲ ਜੁ- ਜੁੱਟ ਹੈ। ਜੋੜੀਦਾਰ ਚੌਥਾ ਯੁਗ ਸੰਗੀ ਨਜ਼ਰੀ ਆਈ ਆ। ਔਰ ਮੇਰਾ ਜੁੱਟ ਕੌਣ ਹੈ? ਚੌਥਾ ਯੁਗ ਸੰਗੀ ਜਿਹੜਾ ਮੇਰਾ ਨਜ਼ਰ ਆ ਰਿਹਾ। ਮੈਂ ਖੁਸ਼ੀ ਨਾਲ ਚਨਾਹ ਤੇ ਫਿਰਦੇ ਨੂੰ ਫੜ ਲਿਆ ਸੱਜੇ ਗੁੱਟ। ਜਿਹੜੇ ਗੁਰਮੁਖ ਉਸ ਵੇਲੇ ਪਿਆਰੇ ਉੱਥੇ ਸੀਗੇ, ਸਹੀ ਆਨੰਦ ਉਹਨਾਂ ਨੇ ਮੰਨਿਆ। ਕੀ ਕਹਿੰਦਾ ਕਲਯੁਗ ਕਿ ਮੈਂ ਚਨਾਹ ਤੇ ਫਿਰਦੇ ਨੂੰ ਸੱਜੇ ਗੁੱਟ ਦੇ ਨਾਲ ਗੁੱਟ ਤੋਂ ਫੜ ਲਿਆ ਪਰਮਾਤਮਾ ਨੂੰ।
ਬਿਨਾਂ ਹੱਥਾਂ ਹੱਥ ਟਿਕਾਈ ਆ। ਇਹ ਮੁਖੋਂ ਬੋਲਦਾ ਨਹੀਂ, ਹੌਲੀ ਹੌਲੀ ਹਲਾਵੇ ਬੁੱਟ। ਅੰਦਰੇ ਅੰਦਰ ਆਪਣੇ ਢੋਲੇ ਗਾਈ ਆ। ਮੈਨੂੰ ਇਸ਼ਾਰੇ ਕਰਦਾ ਨਾਰਦ, ਮੈਂ ਚਾਰੋਂ ਕੁੰਟ ਪਾਣੀ ਲੁੱਟ। ਲੁਟੇਰਾ ਬਣਾ ਥਾਂ ਥਾਈ ਆ। ਨਵ ਸਤ ਧਰਮ ਦੀ ਜੜ ਦੇਣੀ ਪੁੱਟ। ਫਿਰ ਮੈਂ ਨੌ ਖੰਡ ਸੱਤਾਂ ਦੀਪਾਂ ਦੀ ਜੜ ਕੀ ਹੈ, ਪੁੱਟ ਦੇਣੀ ਹੈ। ਬਿਨਾਂ ਪਟਨੇ ਵਾਲੇ ਸਕੇ ਨਾ ਕੋਈ ਬਚਾਈ ਆ। ਉਮਤ ਉਮਤੀਆਂ ਵੇਖ ਲੋ ਭਾਗ ਗਏ ਨਖੁੱਟ। ਸਦੀ ਚੌਦਵੀਂ ਰੂਪ ਬਦਲਾਈ ਆ। ਸਿੱਖ ਸਿੱਖ ਮੁਰੀਦ ਗੁਰੂਆਂ ਪੈਗੰਬਰਾਂ ਨਾਲੋਂ ਗਏ ਟੁੱਟ। ਇਹ ਪਿਛਲੇ ਸਮੇਂ 'ਚ ਵੀ ਇਸੇ ਤਰ੍ਹਾਂ ਚੱਲਦਾ ਸੀ ਤੇ ਅੱਜ ਵੀ ਜਿਹੜਾ ਇਸੇ ਤਰ੍ਹਾਂ ਚੱਲਦਾ ਰਿਹਾ, ਕਿਉਂਕਿ ਜੋ ਕਿਰਪਾ ਸਾਹਿਬਾਂ ਨੇ ਭਗਤਾਂ ਪਿਆਰਿਆਂ ਤੇ ਕੀਤੀ, ਅੱਜ ਸੰਸਾਰ ਬਹੁਤ ਭਾਰੀ ਗਿਣਤੀ ਦੇ ਵਿੱਚ ਆ, ਲੇਕਿਨ ਕਿਰਪਾ ਕਿਹਨਾਂ ਤੇ ਕੀਤੀ? ਕੇਵਲ ਭਗਤਾਂ ਤੇ ਕੀਤੀ। ਸਦੀ ਚੌਦਵੀਂ ਰੂਪ ਬਦਲਾਈ ਆ। ਸਿੱਖ ਮੁਰੀਦ ਗੁਰੀਆਂ ਸਿੱਖ ਮੁਰੀਦ ਗੁਰੂਆਂ ਪੈਗੰਬਰਾਂ ਨਾਲੋਂ ਗਏ ਟੁੱਟ। ਟੁੱਟਿਆਂ ਗੰਢ ਨ ਕੋਈ ਪਵਾਈ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਰ ਖੇਲ ਸਾਚਾ ਹਰ, ਸੱਚ ਦਾ ਮਾਲਕ ਧੁਰ ਦਰਗਾਈ ਆ। ਕਲਯੁਗ ਕੇ ਜਨ ਭਗਤੋ, ਤੁਸੀਂ ਮੇਰਾ ਕਰੋ ਆਗਮਨ। ਕਲਯੁਗ ਕੀ ਕਹਿੰਦਾ ਭਗਤਾਂ ਨੂੰ, ਭਗਤੋ ਤੁਸੀਂ ਮੇਰਾ ਆਗਮਨ ਕਰਿਓ, welcome ਕਰਿਓ। ਖੁਸ਼ੀਆਂ ਨਾਲ ਢੋਲੇ ਗਾਈ ਆ। ਫਿਰ ਖੁਸ਼ੀਆਂ ਦੇ ਨਾਲ ਢੋਲੇ ਗਾਇਓ। ਮੈਂ ਨਾਰਦ ਦਾ ਮੈਂ ਨਾਰਦ ਦਾ ਫੜ ਕੇ ਆਇਆ ਦਾਮਣ, ਮੈਨੂੰ ਪੱਲੂ ਗੰਢ ਬਣਾਈ ਆ। ਮੇਰੀ ਆਤਮਾ ਵੇਖੋ ਕਾਮਣ, ਕਾਮਨਾ ਤੁਹਾਨੂੰ ਦਿਆਂ ਸਮਝਾਈ ਆ।
ਮੈਂ ਪਰਵਾਹ ਨਹੀਂ ਕਰਦਾ ਰਾਮਾ ਰਾਮਣ, ਕ੍ਰਿਸ਼ਨ ਕਾਨਾ ਭੈ ਨ ਕੋਈ ਰਖਾਈਆ। ਮੈਂ ਲੇਖਾ ਨਹੀਂ ਜਾਣਦਾ ਪੈਗੰਬਰਾਂ ਵਾਲੀ ਕਲਾਮਣ, ਕਲਮਾ ਕਾਇਨਾਤ ਨਾ ਕੋ ਵਡਿਆਈਆ। ਮੈਨੂੰ ਡਰ ਨਿਰਿਆ ਸਤਨਾਮਣ, ਸਤ ਵਿੱਚ ਨਜ਼ਰ ਕੋਈ ਨਾ ਆਈਆ। ਮੇਰਾ ਲੇਖਾ ਲੈਣਾ ਦੇਣਾ ਕਿਸਮਤ ਹੋਇਆ ਨਾਲ ਬ੍ਰਾਹਮਣ, ਬ੍ਰਾਹਮਣ ਕੀ ਜਨਾਈਆ। ਸਾਡਾ ਸਨਮੁਖ ਆਮਣ ਸਾਮਣ, ਪਿੱਠ ਸਕੇ ਨ ਕੋਈ ਬਦਲਾਈਆ। ਬਿਨ ਅੱਖੀਆਂ ਹੋਵੇ ਚਾਨਣ, ਬਿਨ ਨੈਣਾ ਨੈਣ ਰੁਸ਼ਨਾਈਆ। ਕੀ ਹੁਕਮ ਸੰਦੇਸ਼ਾ ਦੇਵੇ ਸ਼੍ਰੀ ਭਗਵਾਨਣ, ਭਗਵਾਨ ਆਪਣੀ ਕਾਰ ਭੁਗਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਮਾਲਕ ਇੱਕ ਗੁਸਾਈਆ। ਕਲਯੁਗ ਕੇ ਭਗਤੋ, ਤੁਸੀਂ ਮੇਰਾ ਕਰੋ ਸ਼ੁਕਰਾਨਾ। ਕਲਯੁਗ ਭਗਤਾਂ ਨੂੰ ਕੀ ਕਹਿੰਦਾ? ਤੁਸੀਂ ਮੇਰਾ ਸ਼ੁਕਰਾਨਾ ਕਰੋ। ਸ਼ੁਕਰੀਏ ਵਿੱਚ ਟੋਲੇ ਗਾਈਆ, ਮੈਂ ਤੁਹਾਡਾ ਦਰਸ਼ਨ ਪਾਉਣਾ, ਕਿਉਂਕਿ ਮੈਂ ਤੁਹਾਡਾ ਦਰਸ਼ਨ ਪਾਉਣਾ ਹੈ। ਪਾ ਪਾ ਖੁਸ਼ੀ ਮਨਾਈ ਬਣਾਈ ਆ, ਕਿਉਂ ਤੁਹਾਡਾ ਪ੍ਰਭੂ ਦੇ ਨਾਲ ਯਾਰਾਨਾ, ਕਿਉਂਕਿ ਤੁਹਾਡਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਯਾਰਾਨਾ ਹੋਇਆ। ਯਾਰੀ ਸਕੇ ਨਾ ਕੋਈ ਤੁੜਾਈ ਆ, ਤੁਹਾਡਾ ਮਾਲਕ ਸ਼੍ਰੀ ਭਗਵਾਨਾ, ਦੂਜਾ ਇਸ਼ਟ ਨਜ਼ਰ ਕੋਈ ਨਾ ਆਈ ਆ। ਤੁਹਾਡਾ ਸਭ ਦਾ ਇੱਕੋ ਗਾਣਾ। ਫਿਰ ਸੱਚੇ ਪਾਤਸ਼ਾਹ ਨੇ ਕੀ ਦਿੱਤਾ ਕਿ ਹੇ ਭਗਤੋ, ਤੁਹਾਡਾ ਸਭ ਦਾ ਇੱਕੋ ਹੀ ਗਾਣਾ ਹੈ। ਤੂੰ ਮੇਰਾ ਮੈਂ ਤੇਰਾ, ਦੀਨ ਮਜ਼ਹਬ ਵੰਡ ਨ ਕੋਈ ਵੰਡਾਈ ਆ। ਤੁਹਾਡਾ ਇੱਕੋ ਮੰਦਰ ਮਕਾਨਾ, ਭਗਤ ਦੁਆਰਾ ਸੋਭਾ ਪਾਈ ਆ। ਤੁਹਾਡਾ ਇੱਕੋ ਧਰਮ ਨਿਸ਼ਾਨਾ। ਫਿਰ ਤੁਹਾਡਾ ਨਿਸ਼ਾਨਾ ਵੀ ਜਿਹੜਾ ਹੈ ਧਰਮ ਦਾ, ਗੁਰਮੁਖੋ, ਇੱਕ ਹੈ। ਸੱਤਾਂ ਦੀਪਾਂ ਸਤ ਜੋਤ ਕਰੇ ਰੁਸ਼ਨਾਈ ਆ। ਤੁਹਾਡਾ ਇੱਕੋ ਇਸ਼ਟ ਮਹਾਨਾ, ਇਸ਼ਟ ਦੇਵ ਸੁਆਮੀ ਇੱਕੋ ਸੋਭਾ ਪਾਈਆ, ਤੁਹਾਡਾ ਇੱਕੋ ਤੁਰੀਆਂ ਤੋਂ ਬਾਹਰ ਤਰਾਨਾ। ਤ੍ਰੈਗੁਣ ਅਤੀਤਾ ਮਿਲ ਕੇ ਵਜੇ ਵਧਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਇੱਕ ਗੁਸਾਈਆ। ਕਲਯੁਗ ਕੇ ਜਨ ਭਗਤੋ ਹੁਣ ਉਡੀਕਾਂ ਕਾਹਦੀਆਂ। ਕਲਯੁਗ ਕੀ ਕਹਿੰਦਾ ਭਗਤਾਂ ਨੂੰ ਕਿ ਭਗਤੋ, ਹੁਣ ਕਾਹਦੀਆਂ ਉਡੀਕਾਂ ਨੇ? ਹੁਣ ਉਡੀਕਾਂ ਕਾਹਦੀਆਂ, ਕੁਦਰਤ ਕਾਦਰ ਖੇਲ ਖਲਾਈਆ। ਖੇਲ ਕਰਨ ਵਾਲਾ ਕੌਣ ਸੀਗਾ? ਕੁਦਰਤ ਦਾ ਕਾਦਰ। ਜੁਗ ਬਦਲਣਾ ਜਿਸ ਦੀਆਂ ਵਾਦੀਆਂ, ਵਾਅਦੇ ਸਭ ਦੇ ਵੇਖ ਵਿਖਾਈਆ। ਮੇਰੀਆਂ ਉਜਣ ਵਾਲੀਆਂ ਆਬਾਦੀਆਂ, ਆਬਾਦ ਕਾਰ ਰਹਿਣ ਕੋ ਨਾ ਪਾਈਆ। ਪੋਤਰੇ ਕੁੱਛੜ ਚੁੱਕਣੇ ਮਿਲਣੇ ਨਹੀਂ ਦਾਦੀਆਂ। ਇਹ ਦੇਖ ਲਓ ਕਿੱਦਾਂ ਦਾ ਸਮਾਂ ਜਿਹੜਾ ਮਾਤ ਲੋਕ ਦੇ ਅੰਦਰ ਆਉਣਾ। ਸੱਚੇ ਪਾਤਸ਼ਾਹ ਪਹਿਲੇ ਹੀ ਦੱਸ ਕੇ ਗਏ ਨੇ ਵੀ ਇਹ ਹਾਲਤ ਹੋਣੀ ਸੰਸਾਰ ਦੀ। ਪੋਤਰੇ ਚੁੱਕਣੇ ਪੁੱਤਰੇ ਪੋਤਰੇ ਕੁੱਛੜ ਚੁੱਕਣੇ ਮਿਲਣੇ ਨਹੀਂ ਦਾਦੀਆਂ। ਪਿਤਾ ਪੂਤ ਹੋਏ ਜੁਦਾਈਆ। ਪਿਤਾ ਔਰ ਪੁੱਤ ਜਿਹੜੇ ਨੇ ਇੱਕ ਦੂਜੇ ਤੋਂ ਜੁਦਾ ਹੋ ਜਾਣਗੇ। ਮਾਂ ਪੁੱਤ ਲਡਾ ਸਕੇ ਨਾ ਲਾਡੀਆਂ। ਫਿਰ ਮਾਂ ਵੀ ਕੀ ਕਰੇਗੀ? ਆਪਣੇ ਪੁੱਤ ਨੂੰ ਲਾਡ ਨਹੀਂ ਲਡਾ ਸਕੇਗੀ। ਗੋਦੀ ਗੋਦ ਨਾ ਕੋ ਵਡਿਆਈਆ। ਰਾਗ ਗਾਉਣੇ ਮਿਲਣੇ ਨਹੀਂ ਢਾਡੀਆਂ। ਸੁਰੰਗੇ ਕੰਮ ਕਿਸੇ ਨਾ ਆਈਆ। ਰਾਹ ਲੱਭਣੇ ਨਹੀਂ ਗਾਡੀਆਂ। ਗਾਡ ਆਪਣਾ ਹੁਕਮ ਵਰਤਾਈਆ। ਫਿਰ ਉਸ ਗਾਡ ਨੇ ਆਪਣਾ ਹੁਕਮ ਜਿਹੜਾ ਵਰਤਾਉਣਾ ਹੈ। ਚਨਾ ਦੇ ਆਸ-ਪਾਸ ਰੁਲਣੀਆਂ ਹੱਡੀਆਂ। ਇਹੋ ਜਿਹਾ ਭਿਆਨਕ ਸਮਾਂ ਆਵੇਗਾ, ਉਸ ਵੇਲੇ ਚਨਾਹ ਦੇ ਆਸ-ਪਾਸ ਕੀ ਹੋਵੇਗਾ? ਹੱਡੀਆਂ ਹੀ ਹੱਡੀਆਂ ਹੋਣਗੀਆਂ। ਗੰਗਾ ਗੋਦਾਵਰੀ ਵੇਖੇ ਨਾਣ ਉਠਾਈਆ। ਜਿਸ ਦਾ ਇਸ਼ਾਰਾ ਦਿੱਤਾ ਹਜ਼ਰਤ ਈਸਾ, ਵੀਹਵੀਂ ਸਦੀ ਕੀ ਹਾਲਤ ਹੋਣਾ ਵਾਡੀਆਂ। ਔਰ ਵੀਹਵੀਂ ਸਦੀ ਦੇ ਵਿੱਚ ਕੀ ਹਾਲ ਹੋਣਾ ਸ਼ਰੀਰਾਂ ਦਾ? ਬਿਨ ਲੱਕੜੀ ਬੁੱਢਣਾ ਤੂੰ ਸੜੇ ਖਲਕ ਖੁਦਾਈਆ। ਫਿਰ ਇਹ ਲੱਕੜ ਦੀ ਵੀ ਲੋੜ ਨਹੀਂ ਪੈਣੀ।
ਬਿਨਾਂ ਲੱਕੜੀ ਬੁੱਢਣ ਤੋਂ ਸੜੇ ਖਲਕ ਖੁਦਾਈ ਆ। ਸਭ ਨੇ ਲੈਣੇ ਦੇਣੇ ਦੇਣੇ, ਜਿਨ੍ਹਾਂ ਨੇ ਸੂਰਾਂ ਨਾਲ ਗਊਆਂ ਖਾਧੀਆਂ। ਜਿਨ੍ਹਾਂ ਨੇ ਸੂਰਾਂ ਦੇ ਨਾਲ ਗਊਆਂ ਖਾਧੀਆਂ, ਉਹਨਾਂ ਨੂੰ ਵੀ ਲੈਣਾ ਜਿਹੜਾ ਉਹ ਦੇਣਾ ਪੈਣਾ। ਬਚਿਆ ਰਹਿਣ ਕੋਈ ਨਾ ਪਾਈਆ। ਕਲਯੁਗ ਜੀਵਾਂ ਕਲਯੁਗ ਕੇ ਮੈਂ ਤੱਕਣ ਵਾਲਾ ਉਪਾਧੀਆਂ, ਜੋ ਮਿਲ ਕੇ ਕੀਤੀਆਂ ਚਾਈ ਚਾਈਆਂ। ਮੰਦਰ ਮਸਜਿਦ ਸ਼ਿਵ ਦਵਾਲੇ ਮੱਠਾਂ, ਚਰਚਾਂ ਵਿੱਚ ਹੋਣੀਆਂ ਨਹੀਂ ਕਿਸੇ ਦੀਆਂ ਸ਼ਾਦੀਆਂ। ਇਹ ਫਿਰ ਸਮਾਂ ਇਹੋ ਜਿਹਾ ਹੋਵੇਗਾ, ਮੰਦਰ ਮਸਜਿਦ ਸ਼ਿਵ ਦੁਆਲੇ ਮੱਠਾਂ ਦੇ ਵਿੱਚ ਵੀ ਕਿਸੇ ਦੀਆਂ ਸ਼ਾਦੀਆਂ ਨਹੀਂ ਹੋਣਗੀਆਂ। ਚਾਰ ਗਾਂ ਵਿੱਚ ਫੇਰੇ ਖਲਕ ਖੁਦਾਈ ਆ, ਲਾਗ ਲੈਣੇ ਨਹੀਂ ਕਿਸੇ ਲਾਗੀਆਂ, ਲਗ ਮਾਤਰ ਦਾ ਡੇਰਾ ਢਾਈ ਆ। ਇਸ਼ਟ ਰਹਿਣਾ ਨਹੀਂ ਹਕੀਕੀ ਮਜਾਜੀਆਂ, ਮਜ਼ਾ ਸਭ ਨੂੰ ਦੇਵੇ ਚਖਾਈ ਆ। ਤਸਬੀਹਾਂ ਹੱਥ ਨਹੀਂ ਰਹਿਣੀਆਂ ਕਾਜ਼ੀਆਂ। ਉਸ ਵੇਲੇ ਤਸਬੀਹਾਂ ਜਿਹੜੀਆਂ ਕਾਜ਼ੀਆਂ ਦੇ ਹੱਥ ਵੀ ਨਹੀਂ ਰਹਿ ਜਾਣੀਆਂ। ਕਲਮਾ ਕਾਇਨਾਤ ਨਾ ਕੋ ਵਡਿਆਈ ਆ, ਸਿਰ ਝੁਕ ਸਿਰ ਝੁਕਣੇ ਨਹੀਂ ਸਜਦੇ ਵਿੱਚ ਨਵਾਬੀਆਂ। ਰੋਜੇ ਵੰਡ ਨਾ ਕੋਈ ਵੰਡਾਈ ਆ। ਕਲਯੁਗ ਕੇ ਜਨ ਭਗਤੋ, ਮੇਰਾ ਜ਼ੋਰ ਨਹੀਂ ਕੋਲ ਪੰਜਾਬੀਆਂ, ਜਿਨ੍ਹਾਂ ਦਾ ਮਾਲਕ ਧੁਰ ਦਰਗਾਹੀ ਆ। ਮੈਂ ਨਿਉ ਨਿਉ ਕਰਾਂ ਅਦਾਬੀਆਂ, ਝੁਕ ਝੁਕ ਲਾਗਾ ਪਾਈ ਆ। ਦੀਨ ਦੁਨੀ ਦਾ ਮੇਲ ਹੋਣ ਨੀ ਦੇਣਾ ਦੇਵਰਾਂ ਨਾਲ ਭਾਬੀਆਂ। ਇਹੋ ਜਿਹਾ ਸਮਾਂ ਆਏਗਾ ਮਾਤ ਲੋਕ ਦੇ ਅੰਦਰ, ਕਿਸੇ ਭੈਣ ਭਰਾ ਦਾ ਜਿਹੜਾ ਹੈ ਉਹ ਰਿਸ਼ਤਾ ਖਤਮ ਹੋ ਜਾਏਗਾ, ਮੇਲ ਨਹੀਂ ਹੋਵੇਗਾ। ਪੈਣਾ ਪਈਆ ਨਜ਼ਰ ਕੋ ਨਾ ਆਈ ਆ, ਮੇਰੇ ਪੁਰਖ ਅਕਾਲੇ ਦੀਨ ਦਿਆਲੇ, ਕਲਯੁਗ ਕੇ ਮੇਰੇ ਹੱਥ ਫੜਾਈਆਂ ਚਾਬੀਆਂ। ਕਲਯੁਗ ਕੀ ਕਹਿੰਦਾ ਕਿ ਪੁਰਖ ਅਕਾਲ ਨੇ ਮੇਰੇ ਹੱਥ ਜਿਹੜੀਆਂ ਚਾਬੀਆਂ ਫੜਾਈਆਂ ਹੋਈਆਂ ਨੇ।
ਕਲਯੁਗ ਮੇਰੇ ਪੁਰਖ ਅਕਾਲੇ ਦੀਨ ਦਿਆਲੇ, ਕਲਯੁਗ ਕੇ ਮੇਰੇ ਹੱਥ ਫੜਾਈਆਂ ਚਾਬੀਆਂ, ਰਾਏ ਧਰਮ ਨਾਲ ਮਿਲ ਕੇ ਦੋਜ਼ਖਾਂ ਦੇ ਬੂਹੇ ਦੇਣੇ ਖੁਲਾਈ ਆ। ਪਰ ਇਹ ਖੇਲ ਉਦੋਂ ਸ਼ੁਰੂ ਹੋਣਾ ਜਦੋਂ ਜਗਤ ਕਿਰਸਾਨਾਂ ਪਾਉਣੀਆਂ ਵਾਢੀਆਂ। ਕਲਯੁਗ ਕੀ ਕਹਿੰਦਾ? ਇਹ ਖੇਲ ਉਦੋਂ ਸ਼ੁਰੂ ਹੋਣਾ ਜਿਸ ਵੇਲੇ ਕਿਸਾਨ ਜਿਹੜੇ ਨੇ ਆਪਣੀਆਂ ਵਾਢੀਆਂ ਕਰਦੇ ਹੋਣਗੇ। ਕਲਯੁਗ ਕੇ ਮੇਰੀ ਫਸਲ ਮਾਨਵ ਜਾਤੀ ਨਜ਼ਰੀ ਆਈ ਆ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਇੱਕੋ ਸ਼ਬਦ ਸੁਣਾਏ ਨਾਦ ਅਨਾਦੀਆਂ, ਅਨਾਦ ਅਨਾਦ ਆਪਣਾ ਹੁਕਮ ਦ੍ਰਿੜਾਈ ਆ। ਹਾਂਜੀ, ਨਹੀਂ ਤੁਹਾਡਾ।
ਪੜ੍ਹਨੀ?
ਹਾਂਜੀ,
ਪੰਜ ਮਿੰਟ ਹੋਰ।
ਅਠਾਈ ਮੱਘਰ ਸ਼ਹਿਨਸ਼ਾਹੀ ਸੰਮਤ ਗਿਆਰਾਂ, ਭਗਤ ਸਿੰਘ ਦੇ ਗ੍ਰਹਿ ਪਿੰਡ ਕੀਰ, ਜ਼ਿਲ੍ਹਾ ਜੰਮੂ। ਧਰਨੀ ਕੇ ਮੇਰੇ ਕੋਲ ਭਵਿੱਖਤਾਂ ਦਾ ਖਰੜਾ, ਜਿਸ ਦੀ ਗਿਣਤੀ ਗਣਤ ਨ ਕੋਈ ਗਨਾਈ ਆ, ਜਿਸ ਦਾ ਇਸ਼ਾਰਾ ਦਿੱਤਾ ਵੇਦ ਵਿਆਸ ਵਿੱਚ ਪੁਰਾਣ ਗਰੜਾ, ਅੱਖਰ ਅੱਖਰਾਂ ਨਾਲ ਹਲਾਈ ਆ। ਕਲਯੁਗ ਕੂੜ ਕੁਟਿਆਰ ਦਾ ਸਮਾਂ ਆਉਣਾ ਕਰੜਾ। ਕਲਯੁਗ ਕੂੜ ਕੁਟਿਆਰ ਦਾ ਸਮਾਂ ਕਿਦਾਂ ਦਾ ਚੱਲਣਾ? ਬਹੁਤ ਕਰੜਾ ਚੱਲਣਾ ਭਗਤੋ। ਦੀਨ ਦੁਨੀ ਚਲੇ ਨਾ ਕੋਈ ਚਤਰਾਈ ਆ, ਉੱਥੇ ਦੀਨ ਦੁਨੀ ਦੀ ਕੋਈ ਚਤਰਾਈ ਨਹੀਂ ਚੱਲਣੀ। ਸ੍ਰਿਸ਼ਟੀ ਪੂਜੇ ਕਬਰਾਂ ਮਰੜਾ, ਸ੍ਰਿਸ਼ਟੀ ਕਿਹਨਾਂ ਨੂੰ ਪੂਜੇਗੀ? ਕਬਰਾਂ ਨੂੰ ਤੇ ਮਰੜਾਂ ਨੂੰ ਪੂਜੇਗੀ। ਮਸਾਨਾ ਸੀਸ ਨਿਵਾਈ ਆ, ਦੀਨ ਮਜ਼ਹਬ ਹੋਣਾ ਝਗੜਾ, ਸ਼ਰਾ ਸ਼ਰਾ ਨਾਲ ਟਕਰਾਈ ਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਭੇਵ ਆਪ ਚੁਕਾਈ ਆ।
ਕਰਨੀ ਕੇ ਮੇਰੇ ਉੱਤੇ ਸਪਤ ਰਿਖੀਆਂ ਦਸੀਆਂ ਸਾਖੀਆਂ, ਸੁਖਨ ਬਿਨਾ ਰਸਨਾ ਜਿਹਵਾ ਬੋਲ ਜਨਾਈਆ। ਕਲਯੁਗ ਅੰਤ ਸ਼੍ਰੀ ਭਗਵੰਤ ਖੇਲੇ ਖੇਲ ਅਲਖ ਨਾ ਲਖੀਆਂ, ਅਲਖ ਅਗੋਚਰ ਵੇ ਪਰਵਾਈਆ। ਜਿਸਨੇ ਸਭ ਨੇ ਕਹਿਣਾ ਪੁਰਖ ਸਮਰੱਥੀਆਂ, ਹਰ ਕਰਤਾ ਧੁਰ ਦਰਗਾਹੀਆ। ਉਹ ਲੇਖਾ ਜਾਣੇ ਅਨਾਥ ਅਨਾਥੀਆਂ, ਗਰੀਬ ਨਿਮਾਣਿਆ ਵੇਖ ਵਿਖਾਈਆ। ਸਭ ਦਾ ਲੈਣਾ ਦੇਣਾ ਚੁਕਾਏ ਮਸਤਕ ਮੱਥੀਆਂ, ਪੂਰਬ ਵੇਖੇ ਚਾਈ ਚਾਈਆ। ਨਿਰਗੁਣ ਜੋਤ ਪ੍ਰਕਾਸ਼ ਕਰੇ ਜੋਤ ਲਲਾਟੀਆਂ, ਨੂਰ ਨੂਰਾਨਾ ਡਗਮਗਾਈਆ। ਕਲਯੁਗ ਅੰਤਮ ਮੇਟੇ ਬਾਟੀਆਂ, ਪੈਂਡਾ ਪੰਧ ਰਹੇ ਨਾ ਰਾਈਆ। ਸਾਡੀ ਇੱਕੋ ਆਵਾਜ਼ ਸਾਤਾ ਸਾਤੀਆ, ਸਹਿਜ ਸਹਿਜ ਨਾਲ ਜਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਜਿਸ ਝਗੜਾ ਮੇਟਣਾ ਜਾਤੀ ਹਮ ਜਾਤੀਆਂ, ਅਜਾਤੀ ਆਪਣਾ ਹੁਕਮ ਵਰਤਾਈਆ। ਸੋ ਪਿਆਰੀ ਹਰ ਸੰਗਤ ਜੀਓ, ਦਾਸ ਨੂੰ ਜਿੰਨਾ ਕੁ ਸਮਾਂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਉਹ ਪੂਰਾ ਹੋ ਗਿਆ। ਪਿਆਰੀ ਹਰ ਸੰਗਤ ਜੀਓ, ਸੱਚੇ ਪਾਤਸ਼ਾਹ ਜੀ ਸਾਰਿਆਂ ਦੇ ਸਿਰ ਤੇ ਹੱਥ ਰੱਖਣ, ਕਿਉਂਕਿ ਆਪਾਂ ਸਾਰੇ ਉਸ ਦੇ ਭਗਤ ਹਾਂ। ਉਹਨੇ ਸਾਨੂੰ ਭਗਤ ਨਵਾਜਿਆ ਹੈ, ਲੇਕਿਨ ਭਗਤ ਬਣ ਕੇ ਦੱਸਣਾ ਪਵੇਗਾ। ਸੁਬਹ ਉੱਠੋ, ਬਾਣੀਆਂ ਬਾਣੀ ਪੜੋ ਤਾਂ ਕਿ ਸਾਹਿਬਾ ਦੇ ਨਾਲ ਜੁੜੇ ਰਹੀਏ। ਸੋ ਪਿਆਰੀ ਹਰ ਸੰਗਤ ਜੀਓ, ਬਾਣੀ ਪੜ੍ਹਦਿਆਂ ਲਗ ਮਾਤਰ ਘੱਟ ਵੱਧ ਪੜ੍ਹੀ ਗਈ ਹੋਵੇ, ਸੱਚੇ ਪਾਤਸ਼ਾਹ ਜੀ ਪਾਸੋਂ, ਪਿਆਰੀ ਹਰ ਸੰਗਤ ਜੀ ਪਾਸੋਂ ਖਿਮਾ ਦਾ ਜਾਚਕ ਹਾਂ। ਆਓ ਸੱਚੇ ਪਾਤਸ਼ਾਹ ਜੀ ਦੇ ਦਿੱਤੇ ਹੋਏ ਸ਼ਬਦੀ ਜੈਕਾਰੇ ਨਾਲ ਖੁਸ਼ੀਆਂ ਮਾਨੀਏ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।